ਕਿਵੇਂ ਆ? ਓ ਭੈਣ ਤੇਰੀ। ਲਓ ਵੀ ਮਿੱਤਰੋ, ਆਪਣੇ ਫਾਰਮ ਤੇ ਨਾ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਤੇ ਤੁਹਾਨੂੰ ਵਿਖਾਉਣਾ। ਇੱਕ ਨਾ ਆਪਣੀ ਕੁਕੜੀ ਬਿਮਾਰ ਸੀ ਤੇ ਉਹ ਆਪਾਂ ਨਾ ਇੱਥੇ ਪਰਾਲੀ ਰੱਖ ਕੇ ਉਹਨੂੰ ਕੂਲਰ 'ਚ ਤਾੜ ਦਿੰਦੇ ਸੀ ਵੀ ਅਸੀਂ ਕਿਹਾ ਬਿਮਾਰ ਅੱਡ ਰੱਖਦੇ ਆ। ਤੇ ਆਹ ਤਾਂ ਚਲੋ ਇਹਨੂੰ ਪਤਾ ਨਹੀਂ ਬਿੱਲੀ ਨੇ ਹਮਲਾ ਕੀਤਾ, ਕੁੱਤੇ ਨੇ ਹਮਲਾ ਕੀਤਾ। ਥੋੜਾ ਨਾ ਵੀ ਹਲਦੀ ਲਾ ਕੇ ਆਪਾਂ ਸਰੋਂ ਦਾ ਤੇਲ ਲਾ ਕੇ ਰੱਖੀ ਆ ਤੇ ਇਹ ਹੀ ਵੱਡਾ ਆਂਡਾ ਦਿੰਦੀ ਆ ਆਪਣੀ ਇੱਕ ਕੁਕੜੀ ਦੋ ਗਿਰੀਆਂ ਵਾਲਾ ਜਿਹੜਾ। ਤੇ ਆਹ ਪਰਾਲੀ ਤਾਂ ਚਲੋ ਕੁਕੜੀ ਬਿਮਾਰ ਵਾਸਤੇ ਰੱਖੀ ਹਨਾ, ਆਪਾਂ ਰਾਤ ਨੂੰ ਇੱਥੇ ਤਾੜ ਦਿੰਦੇ ਸੀ, ਸਵੇਰੇ ਕੱਢ ਦਿੰਦੇ ਸੀ। ਤੇ ਇੱਥੋਂ ਜਾਲ ਨਾ ਪਤਾ ਨਹੀਂ ਕਿਵੇਂ ਕੁਕੜੀ ਮੂੰਹ ਮਾਰ ਕੇ ਨਾ, ਮੰਮੀ ਨੇ ਦੱਸਿਆ ਵੀ ਦੋ ਤਿੰਨ ਵਾਰੀ ਨਿਕਲ ਗਈ ਹਨਾ, ਤਾੜੀ ਫਿਰ ਨਿਕਲ ਆਵੇ। ਤੇ ਉਹ ਉਹਨੇ ਦੇਣਾ ਸੀ ਆਂਡਾ ਤੇ ਉਹਨੇ ਕੂਲਰ 'ਚ ਆਂਡਾ ਦਿੱਤਾ। ਵੇਖੋ ਤੁਸੀਂ, ਕੱਲ ਵੀ ਦਿੱਤਾ, ਅੱਜ ਵੀ ਦਿੱਤਾ, ਹੁਣ ਅੱਜ ਫਿਰ ਅਸੀਂ ਨਾ ਵੇਖੋ ਇਥੋਂ ਕੱਜ ਕੇ ਇੱਟ ਲਾਤੀ ਆ। ਤੇ ਇੱਕ ਕੁਕੜੀ ਤੁਹਾਨੂੰ ਵਿਖਾਉਣਾ, ਉਹ ਵੀ ਹੋਰ ਨਿਕਲਦੀ ਆ ਤੇ ਉਹ ਕਿੱਥੇ ਜਾ ਕੇ ਆਂਡਾ ਦਿੰਦੀ ਜੇ। ਉਹ ਵੀ ਦੋ ਦਿਨ ਆਂਡਾ ਦਿੱਤਾ ਤੇ ਕੂਲਰ ਨਾਲ ਤਾਂ ਦੋ ਦਿਨ ਦਿੱਤਾ। ਆਹ ਅੱਜ ਪਹਿਲੀ ਵੇਖੋ ਤੁਸੀਂ, ਇਹ ਨਾ ਉੱਥੋਂ ਨਿਕਲ ਕੇ ਆਹ ਬੈਠੀ ਜੇ ਮੁੱਢ 'ਚ, ਲਾਲ ਰੰਗ ਦੀ ਕੁਕੜੀ ਜੇ, ਆਹ ਵੇਖੋ। ਤੇ ਇਹਨੇ ਪੱਕਾ ਆਂਡਾ ਦੇਣਾ। ਓਏ ਕਿਵੇਂ ਆ? ਓ ਭੈਣ ਤੇਰੀ ਓਏ, ਮਾਰਦੀ ਆ। ਹਾਂ ਨਾ ਕਾਕੇ ਨਾ ਆਂਡਾ ਉਹ ਆਹ ਤਾਂ ਵਾਹਵਾ ਜ਼ੋਰ ਦੀ ਮਾਰਦੀ। ਚੱਕ ਕੋਈ ਨਹੀਂ, ਕੋਈ ਨਹੀਂ, ਚਲੋ ਹੈ ਨਾ ਤੁਹਾਨੂੰ ਦੱਸਾਂਗਾ ਵੀਡੀਓ ਦੇ ਐਂਡ 'ਚ ਜਦੋਂ ਵੀ ਆਂਡਾ ਜੇ ਦਿੱਤਾ ਜਾਂ ਕਿਵੇਂ। ਕਾਕੇ ਨਾ ਆਂਡਾ ਨਹੀਂ ਦਿੱਤਾ, ਆਂਡਾ ਤਾਂ ਨਹੀਂ ਅਜੇ, ਹਜੇ ਤਾਂ ਨਹੀਂ ਹੈਗਾ, ਤੇ ਜਦੋਂ ਦਿੱਤਾ ਤੁਹਾਨੂੰ ਦੱਸਾਂਗਾ। ਵੀਰ ਜੀ ਕੁਕੜੀ ਉੱਠ ਪਈ ਜੇ ਤੇ ਇਹਨੇ ਪੱਕਾ ਆਂਡਾ ਦਿੱਤਾ ਹੋਣਾ। ਆਜੋ ਫਿਰ ਦੇਖਦੇ ਆਂ, ਫੋਲੋ ਕਰੋ। ਉਹ ਲੈ ਲੈ ਵੀ ਮਿੱਤਰਾ ਆਂਡਾ ਪਿਆ ਜੀ, ਫੋਲੋ ਕਰ ਲਓ ਤੁਸੀਂ। ਘੈਂਟ ਘੈਂਟ ਰੀਲਾਂ ਰੀਲਾਂ ਫਨੀ ਨੌਲੇਜ ਵਾਲੀਆਂ ਸਾਰੀਆਂ ਤੁਹਾਨੂੰ ਇੰਨਾ ਕੁ ਮੋਟੀਵੇਟ ਕਰ ਦਾਂਗੇ ਨਾ ਪੋਲਟਰੀ ਫਾਰਮ ਲਈ, ਤੁਸੀਂ ਕਹੋਗੇ ਵੀ ਕਰਨਾ ਤਾਂ ਪੋਲਟਰੀ ਫਾਰਮ ਹੀ ਕਰਨਾ। ਤੇ ਘੈਂਟ ਘੈਂਟ ਅਜੂਬੇ ਵੇਖਣ ਲਈ ਹੈ, ਘੈਂਟ ਘੈਂਟ ਰੀਲਾਂ ਵੇਖਣ ਲਈ। ਉਹ ਫਿਰਦੀ ਕੁਕੜੀ ਵੇਖੋ ਤੁਸੀਂ। ਬਾਕੀ ਫੋਲੋ ਕਰ ਲਓ ਆਪਦੇ ਭਰਾ ਨੂੰ, ਘੈਂਟ ਘੈਂਟ ਰੀਲਾਂ ਆਉਂਦੀਆਂ ਰਹਿਣਗੀਆਂ।